ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਵੱਲੋਂ ਖਰੀਦੀ ਗਈ 36 ਏਕੜ ਜ਼ਮੀਨ ਵਿੱਚੋਂ 5 ਏਕੜ ਜ਼ਮੀਨ ਉੱਪਰ ਕਿਸੇ ਹੋਰ ਵਿਅਕਤੀਆਂ ਦਾ ਕਬਜ਼ਾ ਹੈ ਉਹਨਾਂ ਨੇ ਸੰਗਠ ਦੇ ਸਹਿਯੋਗ ਨਾਲ ਸਰਕਾਰ ਕੋਲ ਮੰਗ ਕੀਤੀ ਗਈ ਹੈ ਕਿ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਦੀ ਜੋ ਜ਼ਮੀਨ ਹੈ ਉਸ ਨੂੰ ਜਲਦ ਤੋਂ ਜਲਦ ਖਾਲੀ ਕਰਵਾ ਕੇ ਉਸ ਦਾ ਕਬਜ਼ਾ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਨੂੰ ਅਦਵਾਇਆ ਜਾਵੇ ਤਾ ਜੋ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਬੇਗਮਪੁਰਾ ਸਦਨ ਦੀ ਉਸਾਰੀ ਕੀਤੀ ਜਾ ਸਕੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿੰਨੇ ਵੀ ਆਪਾਂ ਖੜੇ ਆ ਨਾ ਦੇਖੋ ਇਹ ਕੋਈ ਉਪਰਾਂ ਜਗਾ ਨਹੀਂ ਹੈ ਨਾ ਕਿਸੇ ਦੀ ਭੰਗੀ ਜੀ ਪ੍ਰਾਪਰਟੀ ਹੈ ਗੁਰੂ ਅਰਜਨ ਦੇਵ ਜੀ ਦੇ ਨਾਮ ਤੇ ਆ ਆ ਜੋ ਆਪਣੇ ਕੋਲ ਸਾਰਾ ਗੁਰੂ ਅਰਜਨ ਦੇਵ ਜੀ ਦੇ ਅਸੀਂ ਕੋਈ ਕਬਜ਼ਾ ਨਹੀਂ ਕਰਨਾ ਅਸੀਂ ਕੋਈ ਤੋੜਨਾ ਨਹੀਂ ਅਸੀਂ ਕਿਸੇ ਨੂੰ ਕੁਝ ਬੁਰਨਾ ਨਹੀਂ ਹੈਗਾ ਆਪਾਂ ਜਿਹਨਾਂ ਲੋਕਾਂ ਨੇ ਆਪਾਂ ਨੂੰ ਪੈਸੇ ਦਿੱਤੇ ਆ ਉਹਨਾਂ ਨੇ ਕਿਸੇ ਨੇ 1 ਰੁਪਿਆ ਦੇ ਤੱਕ ਨੇ 2 ਰੁਪਏ ਦਿੱਤੇ ਆ ਜਿਹਨਾਂ ਕੋਲ ਆਪਾਂ ਮੁੱਲ ਖਰੀਦੀ ਆ ਉਹ ਆਪਾਂ ਬੇਨਤੀ ਕਰਨੀ ਕਿ ਸਾਡੇ ਕੋਲ ਜਗ੍ਹਾ ਪੂਰੀ ਆ ਜਾਂ ਘਟਿਆ ਠੀਕ ਹੈ ਨਾ ਉਹ ਜਗ੍ਹਾ ਪੂਰੀ ਹੋਣ ਦੇ ਕਾਰਨ ਜੇ ਜ਼ਿਆਦਾ ਆ ਤੇ ਦੇਖੋ ਸਾਡੇ ਭਾਈ ਸਾਹਿਬ ਵਿੱਚ ਖੜੀ ਇਹਨਾਂ ਦੀ ਜਗ੍ਹਾ ਬੁੱਲਦੀ ਆ ਇਹ ਆਪਣੀ ਜਗ੍ਹਾ ਕੱਢ ਲੈਣਗੇ ਸਾਡੀ ਜਗ੍ਹਾ ਆਪਣੇ ਕੋਲ ਹੋਏਗੀ ਕੱਲ ਨੂੰ ਕੋਈ ਸਾਡੀ ਜਗ੍ਹਾ ਅਸੀਂ ਕਿਸੇ ਦੀ ਜਗ੍ਹਾ ਚ ਨਾ ਜਾਵਾਂਗੇ ਸਾਡੇ ਕੋਈ ਨਾ ਆਊਗਾ ਇਹ ਸਾਰੀ ਆਪਾਂ ਦੀ ਬਰਤਣੀ ਆ ਇਹ ਇਹ ਆਪਣਾ ਇਹ ਵੀ ਗੁਰੂ ਘਰ ਆਪਣਾ ਹੀ ਆ ਉਹ ਵੀ ਆਪਣਾ ਹੈ ਉਹ ਜਗ੍ਹਾ ਵੀ ਆਪਣੇ ਆਪਣੇ ਵਾਸਤੇ ਲਈ ਆ ਕਿਉਂਕਿ ਸਾਡੇ ਲੋਕ ਆ ਕੇ ਪਰੇਸ਼ਾਨ ਹੁੰਦੇ ਆ ਇਸੇ ਗੱਡੀਆਂ ਖੜੀਆਂ ਕਰਨ ਦੀ ਜਗ੍ਹਾ ਨਹੀਂ ਮਿਲਦੀ ਔਰ ਉਹਨੂੰ ਕਿਰਾਏ ਲਾਏ ਜਾਂਦੇ ਆ ਲੋਕੀ ਜਿਹੜੇ ਹੋਰਾਂ ਦੇ ਉਹ ਲੋਕ ਪੈਸੇ ਲੈਂਦੇ ਉਹਨਾਂ ਦੇ ਕੋਲ ਉਹ ਉਹਨਾਂ ਉਹਨਾਂ ਨੂੰ ਪਰੇਸ਼ਾਨੀ ਹੋ ਸਾਡੇ ਗਰੀਬ ਲੋਕ ਔਰ ਦੇ ਇੱਥੇ ਮੱਥਾ ਟੇਕਣ ਉਹਨਾਂ ਨੂੰ ਟੈਕਸ ਲਾਏ ਜਾਂਦੇ ਆ ਅਸੀਂ ਕਹਿੰਦੇ ਆਪਣੀ ਜਗ੍ਹਾ ਹੋਵੇ ਜਿੱਥੇ ਬਾਜੀ ਕੋਈ ਖੜਾ ਕਰੇ ਆਪਣੀ ਕੋਈ ਆਪਣੇ ਮੋਟਰਸਾਈਕਲ ਸਕੂਟਰ ਗੱਡੀ ਵਗੈਰਾ ਟਰਾਲੀ ਜਿੱਥੇ ਬਾਜੀ ਖੜੀ ਕਰੇ ਆਪਣੀ ਆ ਬਾਕੀ ਜਿਹੜੀ ਵਾਹਾਂ ਪੁਰਸ਼ ਹੁਣ ਜਗਾਰੇ ਛੱਡਦੇ ਇਦਾਂ ਚੰਗਾ ਨਹੀਂ ਲੱਗਦਾ ਆਪਾਂ ਕੋਈ ਇੱਥੇ ਕੰਮਜਾ ਥੋੜੀ ਲੈਣਾ ਆ ਜਾਂ ਕੋਈ ਸਾਨੂੰ ਇੱਥੇ ਡਿਖਾਉਣਾ ਆ ਜਾਂ ਤੁਹਾ ਅਈ ਤਾਂ ਆਪਣੀ ਤੁਹਾਡੀ ਲਈ ਸਵਾ ਗਰਾਊਂਡ ਬਣਾਉਣ ਆਏ ਆ ਵਧੀਆ ਬਹੁਤ ਆ ਆਪਣੀ ਜਗਾ ਦਿਸੂਗੀ ਇਤੋਂ ਅਕੇ ਦੀ ਜੀ ਸਾਡੀ ਆ ਜਗਾ ਸਾਡੇ ਗੁਰੂ ਅਰਜਨ ਦੇਵ ਜੀ ਅੱਲਾ ਮੇਰੀ ਅਨੁਸਾਸਿ ਆਪਾਂ ਉਹਨੂੰ ਸਫਾਈ ਵਾਸਤੇ ਉਹਦੀ ਜਗਾ ਪੂਰੀ ਕਰਨ ਵਾਸਤੇ ਇਹਨਾਂ ਨੂੰ ਬੁਲਾਇਆ ਔਰ ਇੱਕ ਦਿਨ ਦਾ ਲੱਖ ਰੁਪਇਆ ਖਰਚ ਆਉਂਦਾ ਔਰ ਤੁਸੀਂ ਆਪਣਾ ਕਿੰਨਾ ਟਾਈਮ ਇੱਕ ਇੱਕ ਬੰਦਾ ਲੱਖ ਲੱਖ ਰੁਪਏ ਦਾ ਕੰਮ ਕਰਦਾ ਸਾਰੇ ਤੁਸੀਂ ਛੱਡ ਕੇ ਨਾ ਆਏ ਆ ਤੇ ਮੇਰੀ ਬੇਨਤੀ ਹੈ ਕਿਸੇ ਨੂੰ ਨਾ ਏਦਾਂ ਗਿੰਦੂ ਪ੍ਰੰਤੂ ਜਾਂ ਕਿਤੇ ਕਰਨਾਂ ਖੁਸ਼ੀ ਨਹੀਂ ਕਰਨੀ ਇਹ ਜਗਾ ਤੁਹਾਡੀ ਆ ਆਪਾਂ ਪੂਰੀ ਕਰਕੇ ਉਹਨਾਂ ਨੂੰ ਦੱਸਣਾ ਵੀ ਤੁਹਾਡੀ ਜਗਾ ਸਾਡੇ ਕੋਲ ਕਿੰਨੀ ਆ ਗਈ ਆ ਇੰਨੀ ਰਹਿੰਦੀ ਆ ਔਰ ਜੇ ਸਾਡੇ ਕੋਲ ਜਿਆਦਾ ਆਈ ਆ ਉਹ ਚੰਡੀਗੜ੍ਹੋਂ ਵੀ ਲੋਕ ਆਏ ਆ ਜਿਹੜੇ ਆਪਦੇ ਵਾਸਤੇ ਲੋਕ ਆਇਆ ਲਾਡੀ ਜੀ ਆਏ ਆ ਉਹ ਭੈਣਾ ਸੁਮਣੇ ਜਿਨ੍ਹਾਂ ਦੇ ਵਾਕਲਾ ਕੀਤਾ ਉਹ ਵੀ ਸਾਰੇ ਆਏ ਆ ਉਹਨਾਂ ਨੇ ਇਹ ਥੋੜੀ ਕਿਹਾ ਵੀ ਸਾਡੀ ਤੁਹਾਡੀ ਚਾਹੁੰਦੀ ਸੀ ਕਿ ਖਾਲੀ ਨੂੰ ਦੇਣਾ ਜਾ ਉਹ ਨਹੀਂ ਕਰ ਸਕਦੇਣਾ ਅੱਜ ਤਾਂ ਉਹਨੂੰ ਦੱਸ ਦੇ ਵੀ ਹਾਂ ਆ ਦੇਖੋ ਸਾਡੇ ਕੋਲ ਵੀ ਜਗ੍ਹਾ ਸਗੀ ਉਹ ਅਸੀਂ ਪੂਰੀ ਕਰ ਲਈ ਆ ਜੇ ਸਾਡੀ ਘੱਟ ਵਾਧਾ ਤੁਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਿਹੜੀ ਆ ਆ ਜਗ੍ਹਾ ਦੇ ਵਿੱਚ ਆਉਂਦੀ ਆ ਇਹ ਵੀ ਸਾਡੀ ਆ ਠੀਕ ਆ ਨਾ ਉਹ ਵੀ ਜਗ੍ਹਾ ਸਾਡੀ ਆ ਆ ਵੀ ਜਗ੍ਹਾ ਸਾਡੀ ਆ ਇਹ ਸਾਰੇ ਆਪਣੀਆਂ ਜਾਂ ਤੁਹਾਨੂੰ ਕਿਸੇ ਨੇ ਕਿਹਾ ਹੋਵੇ ਸਾਡੀ ਜਗ੍ਹਾ ਬੇਲੀ ਕਰੋ ਜਾਂ ਅਸੀਂ ਲੱਗੇ ਕਬਜ਼ਾ ਕਰਨ ਜਾਂ ਅਸੀਂ ਲੱਗੇ ਵੇਚ ਫੇਰ ਜਾ ਕਰਨ ਇਹ ਤਾਂ ਕਿਸੇ ਦਿਨ ਹੀ ਗੱਲਬਾਤਾਂ ਕਰੋ ਇਹ ਆਪਣਾ ਘਰ ਆਪਾਂ ਪੂਰੀ ਕਰਦੇ ਜਗਾ ਇਹ ਸਾਰੇ ਤੁਹਾਡੇ ਹੀ ਆ ਆ ਜਿੰਨੇ ਖੜੇ ਆ ਨਾ ਇਹ ਆਪਣੀਆਂ ਆ ਸਾਡੇ ਕੋਈ ਬਾਹਰੋਂ ਨਹੀਂ ਆਇਆ ਇਹ ਕਰਕੇ ਇੱਥੇ ਗੱਲਬਾਤਾਂ ਕਰਨੀ ਨਹੀਂ ਲੱਗੀ ਇਹ ਕੋਈ ਵੇਚੀ ਲੱਗੇ ਇਹ ਆਪਣਾ ਤੁਹਾਡੀ ਆਪਣੀਆਂ ਇਹ ਜਗ੍ਹਾ ਨੂੰ ਪੂਰੀ ਹੋਣ ਲੱਗਦੇ ਉਹ ਜਿੱਥੇ ਆਪਣੀ ਹੋਏਗੀ ਜਿੱਥੇ ਤੱਕ ਵੀ ਹੋਏਗੀ ਤੁਹਾਡੀ ਆ ਜਾਂ ਤਾਂ ਅਸੀਂ ਉਹ ਸਮਝੋ ਤੁਹਾਨੂੰ ਅਸੀਂ ਅਸੀਂ ਇੱਥੇ ਆ دیوار ਬਣਾ ਦੇ ਤੁਹਾਨੂੰ ਇੱਥੇ ਆਉਣ ਨਹੀਂ ਦੇਣਾ ਅੰਦਰ ਦਾ ਤੁਸੀਂ ਕਹੋ ਜੇ ਤੁਹਾਨੂੰ ਕਿਹਾ ਹੋਵੇ ਤੁਸੀਂ ਭਾਈ ਇੰਨੇ ਦਿਨ ਇੱਥੇ ਰਹਿਣਾ ਲਾ ਬਾਕੀ ਸੀ ਆਹ ਕੰਮ ਕਰਨਾ ਇਹ ਤਾਂ ਤੁਹਾਡਾ ਹੀ ਆ ਅਸੀਂ ਇੱਥੇ ਤਾਂ ਆਉਂਦੇ ਆ ਤੁਹਾਡੇ ਸਵੇਰੇ ਰੋਟੀ ਪਾਣੀ ਤੁਹਾਡੋ ਖਾਈਦਾ ਤੁਸੀਂ ਬੰਵਾ ਕਿਸਨੂੰ ਖਿਲਾਓ ਚਾਹੇ ਨਾ ਖਿਲਾਓ ਫੇਰ ਵੀ ਅਸੀਂ ਰੋਟੀ ਖਾਣ ਇੱਥੇ ਆਈ ਦੱਸ ਇਸ ਕਰਕੇ ਆਪਣੀ ਜਗ੍ਹਾ ਆ ਕੋਈ ਇਦਾਂ ਦੀ ਗੱਲਬਾਤ ਨਹੀਂ ਕਰਨੀ ਕੋਈ ਕਿਸੇ ਨੂੰ ਪਰੇਸ਼ਾਨ ਕਰਨ ਦੀ ਲੋੜ ਨਹੀਂ ਸਰਪੰਚ ਸਾਹਿਬ ਬੈਠੇ ਆ ਆ ਸਾਰੇ ਮਹਾਪੁਰਖ ਬੈਠੇ ਆ ਇਹਨਾਂ ਤੇ ਵਿਸ਼ਵਾਸ ਕਰੋ ਇਹ ਤੁਹਾਡੀ ਜਗ੍ਹਾ ਆ ਤੁਸੀਂ ਇੱਥੇ ਰਹਿਣਾ ਤੁਸੀਂ ਸਾਰਾ ਕੁਝ ਕਰਨਾ ਅਜੇ ਤਾਂ ਉਹ ਜਗ੍ਹਾ ਪੂਰੀ ਕਰਦੇ ਆ ਜੀ ਤੁਹਾਡੀ ਮੈਂ ਇੱਕ ਸ਼ੱਕਿਆ ਵੀ ਕੋਈ ਇਸ ਗੱਲ ਦੀ ਸ਼ੱਕ ਹੈ ਤਾਂ ਫਿਰ ਦੱਸੋ ਸਾਨੂੰ ਅਸੀਂ ਉਹ ਪੂਰੀ ਕਰ ਦਿੰਦੇ ਹਾਂ ਹਾਂ ਜੀ ਜਦੋਂ ਸ਼ੁਰੂ ਆ ਕੇ ਜਿੱਤਦੇ ਨੇ ਉਹ ਛੱਡੋ ਯਾਰ ਉਹ ਗੱਲ ਛੱਡ ਦਿਓ ਵਾਸੀ ਉਹ ਇੱਕ ਮੇਰੀ ਗੱਲ ਸੁਣੋ ਉਹ ਕਿਤੇ ਕੋਠਾ ਤਾਂ ਨਹੀਂ ਢਾ ਦਿੱਤਾ ਹਾਲੀ ਫੇਰੇ ਆ ਅਸੀਂ ਕਿਹ ਪਲੇਨ ਕੀ ਹੈ ਜਗਾ ਰਹਿਣ ਦੇ ਵਿੱਚ ਰਹਿਣੀ ਆ ਬਾਹਰ ਦੇ ਨਾਲ ਅਸੀਂ ਬਾਦਲੋਂ ਪਲੇਨ ਕਰਾਂ ਤੇ ਸਾਰੀ ਗੱਲ ਇਹ ਤਾਂ ਬੇਨਤੀ ਤੁਹਾਨੂੰ ਕੋਈ ਨਹੀਂ ਕੋਈ ਨਹੀਂ ਪੁੱਛੋ ਬਾਬਾ ਜੀ ਗੱਲ ਤੋਂ ਬੇਨਤੀ ਜੀ ਤੁਹਾਡੇ ਅੰਦਰ ਠੀਕ ਹੈ ਕੋਧ ਮੋਈ ਇਹ ਨਹੀਂ ਬੋਲ ਨਹੀਂ ਕਰਦਾ ਮੈਂ ਤੁਸੀਂ ਆਜੋ ਬਾਤ ਦੀ ਇਹ ਜੀ ਰਹਿਣ ਦਿਓ ਇਹ ਫਲੇਨ ਦੇ ਵਿੱਚ ਹੈ ਇਹ ਕਿ ਬਾਹਰ ਨਾਲ ਕਿਹੜੇ ਜਗ੍ਹਾ ਬਣ ਜਾਣੀ ਹੈ ਜਾਂ ਘਟ ਜਾਣੀ ਹੈ ਬਣੀ ਹੋ ਸੀਗਾ ਗਰਾਊਂਡ ਬਣੀ ਹੋ ਸੀ ਪਾਰਕ ਬਣੀ ਸੀਗੀ ਹੁਣ ਬਾਹ ਕੇ ਉਹ ਖਾਤ ਕਰਨੀ ਆ ਉਹ ਤੁਸੀਂ ਕੀ ਕਰਨੀ ਆ ਦੱਸੋ ਕੀ ਕਰਨੀ ਆ ਅਸੀਂ ਤਾਂ ਕੁਛ ਨਹੀਂ ਕਰਦੇ ਫੇ ਤੁਸੀਂ ਕਿਉਂ ਮੁਰਲਾ ਫੋਰਾ ਕਰਦੇ ਆ ਅਸੀਂ ਉਹ ਕੁਛ ਚੰਗਾ ਕਰਾਂਗੇ ਜੇ ਕੁਛ ਕਰਾਂਗੇ ਚਲੋ ਠੀਕ ਹੈ ਉੱਚੀ ਨਹੀਂ ਵੀ ਜੋ ਕਿ ਸਾਨੂੰ ਅਸੀਂ ਕੁਛ ਨਾ ਕੁਝ ਦੇਖ ਕੇ ਕਰਨ ਲੱਗੇ ਸਾਰਾ ਕੋਈ ਆ 10 ਦਿਨ ਮੁੰਡੇ ਤੇ ਕੰਮ ਕਰਦੇ ਰਹੇ ਉਹਨਾਂ ਦਾ 50000 ਰੁਪਇਆ ਬਣਿਆ ਇੱਕ ਦੋ ਦੋ ਬੰਦਿਆਂ ਦਾ ਉਹ ਇਥੇ ਤੁਸੀਂ ਦਿੱਤਾ ਨਾ ਡੁੱਗੋ ਲਿਆ ਵੀ ਅਸੀਂ ਬੇਲੀ ਕਰਦੇ ਆ ਜਾਂ ਅਸੀਂ ਘਾਬੜਦੇ ਤੁਸੀਂ ਕਿਹਾ ਨਹੀਂ ਘਾਗੋ ਬਟਣ ਲੱਗੇ ਆ ਉਦੋਂ ਤੁਸੀਂ ਸਫਾਈ ਕਰਨ ਦੀ ਵੀ ਸਫਾਈ ਕਰਨ ਲੱਗੇ ਆਪਾਂ ਜਗਾ ਸਾਫ ਕਰਦੇ ਆ ਤੁਹਾਨੂੰ ਜੇ ਤਾਂ ਕਿਹਾ ਹੋਵੇ ਤੁਸੀਂ ਨਾ ਪੈਸੇ ਦਿਓ ਜਾਂ ਆ ਕੰਮ ਕਰੋ ਸਾਡਾ ਸ਼ੌਕ ਹੈ ਵੀ ਆਪਣੇ ਆਪ ਦੇ ਆਸ-ਪਾਸੋਂ ਪਧਰਾ ਹੋਵੇ ਸਾਫ ਹੋਵੇ ਸਾਡੀ ਜਿਹੜੀ ਜਾਇਦਾਦ ਆ ਵਧੀਆ ਹੋਵੇ ਪਾਪਾ ਜੀ ਆ ਜਾਣਗੇ ਤਾਂ ਗੜਕ ਮੈਂ ਤਾਂ ਇੱਕ ਗੜਕਾਣੀ ਚਾਹੁੰਦਾ ਕੋਈ ਨਾ ਪਾਪਾ ਜੀ ਭਈ ਅਸੀਂ ਸਿੜੀ ਨਾਲ ਕੋਈ ਜਗਾ ਖਰੀਦਦੇ ਆਂ ਜੀ ਸਾਨੂੰ ਸਮਝਾਇਆ ਜੀ ਇਹ ਜਗਾ ਖਰੀਦੀ ਆ ਸ਼ੀ ਉਪਨਿਸ਼ਾਦ ਦੇ ਲਈ ਕਿ ساری ਜਗ੍ਹਾ ਕਿੱਥੇ ਪਈ ਹੈਗੀ ਹੈ ਉਹੀ ਤਾਂ ਕੰਮ ਕਰਦੇ ਹੋਰ ਅਸੀਂ ਕਿਹੜੀ ਗੱਲ ਸਾ ਕਿੱਥੇ ਕਿੱਥੇ ਪਈ ਆ ਅੱਜ ਤਾਂ ਚੱਲਦਾ ਕੰਮ ਉਹੀ ਤੇ ਚੱਲਦਾ ਵੀ ਕਿੱਦਾਂ ਦਾ ਕੰਮ ਤੁਸੀਂ ਜਿਹੜੀ ਹੈਗੀ ਨਾ ਇਹ ਤਾਂ ਜਗ੍ਹਾ ਸਾਡੀ ਪਹਿਲੀ ਅਸੀਂ ਇੱਥੇ ਬੈਠੇ ਹਾਂ ਤੁਸੀਂ ਬੈਠੋ ਤੁਹਾਨੂੰ ਠਾਲਦਾ ਤੁਹਾਨੂੰ ਠਾਲਦਾ ਕੋਈ ਠਾਲਦਾ ਤੁਹਾਨੂੰ ਅੱਛਾ ਤੁਸੀਂ ਆਉਂੋ ਆਪੇ ਜੇ ਤਾਂ ਕੋਈ ਠਾਲਦਾ ਦੱਸੋ ਤੁਸੀਂ ਸਾਡੀ ਜਗ੍ਹਾ ਹੈ ਸਾਡੀ ਜਗ੍ਹਾ ਹੀ ਬੋਲ ਕੇ ਸ਼ੁਰੂ ਕੀਤਾ ਜੇ ਤੁਸੀਂ ਆਪਣੀ ਮੰਨ ਲੈ ਜਿਹੜੀ ਇਹ ਸਾਡੀ ਜਗ੍ਹਾ ਹੈ ਆ ਜਿਹੜਾ ਜੇ ਉੱਥੇ ਕਰਦੇ ਤੁਸੀਂ ਸਾਡੇ 40 50 ਕਿਨਾਰੇ ਦੀ ਮੇਨ ਗੁਰੂ ਦਾਸ ਦੇ ਨਾਂ ਤੇ ਹੈ ਅਸੀਂ ਜਿਹੜਾ ਕਹਿੰਦੇ ਨਹੀਂ ਹੈ ਅਸੀਂ ਕਹਾਂ ਤੁਹਾਨੂੰ ਵੀ ਨਹੀਂ ਹੈਗੀ ਤੇ ਜੋ 45 ਕਿਲ ਜਮੀਨ ਹੈ ਅਸੀਂ ਕਹਾਂ ਵੀ ਨਹੀਂ ਹੈਗੀ 55 ਕਿਲ ਅਸੀਂ ਕੁਝ ਨਹੀਂ ਕੀਤਾ ਜਦੋਂ ਅਸੀਂ ਕਿਹਾ ਵਾ ਤੁਹਾਨੂੰ ਵੀ ਸਾਡੇ ਨਹੀਂ ਕੁਝ ਨਹੀਂ ਕੁਝ ਅਸੀਂ ਤੁਸੀਂ ਕਿਉਂ ਕਰਦੇ ਹੋ ਤਾਂ ਵਿਰੋਧ ਕਿਉਂ ਕਰਦੇ ਹੋ ਘਿਰਦੇ ਨਹੀਂ ਅਸੀਂ ਕਿਉਂ ਕਰਦੇ ਹਾਂ ਜੱਲ ਜੀ ਨਹੀਂ ਉਹ ਹੁਣ ਦੇ ਜੋ ਕੁਝ ਹੁੰਦਾ ਅਸੀਂ ਕੋਈ ਮਾਰਾ ਕਰਨਾ ਤੁਹਾਡੇ ਜਾਂ ਤੁਹਾਨੂੰ ਪਿਛਲੇ ਪਿਛਲੇ ਕੱਲ ਮਿੱਤ ਜਾਈਆ ਉਹ ਛੱਡਾ ਜਾ ਕੇ ਉਹ ਬਰੇ ਚੇ ਲਾਤਾਂ ਤੁਸੀ ਪੱਟ ਦਿੱਤੇ ਸਾਰੇ ਤੁਸੀਂ ਸਾਰੇ ਪੱਟਦੇ ਹੋ ਤੁਸੀ ਦਾ ਪੱਟੇ ਜੇ ਤੁਹਾਨੂੰ ਇੱਦਾਂ ਹੁੰਦਾ ਵੀ ਇਹ ਸਾਡੇ ਛੱਡੇ ਅਸੀਂ ਕਿਉਂ ਪੱਟੀਏ ਸਾਡੇ ਛੱਡੇ ਉਹ ਆਪਣਾ ਸੀ ਛੜਾਇਆ ਛੱਡਾ ਕੋ ਦਿੱਲੀ ਪੱਟ ਦੂੰਗਾ ਉਹ ਕਲਮਾਰ ਦੀਆਂ ਹੁੰਦੀ ਜਿਹੜਾ ਹੈਗਾ ਤੁਸੀਂ ਕਿਉਂ ਚੱਟਾਪਟਾ ਜੀ ਤੁਹਾਡੇ ਤੁਹਾਡੀ ਘਰ ਜੀ ਲੱਗਾ ਕਿ ਬਾਹਰ ਤਾਂ ਨਹੀਂ ਲੱਗਾ ਜਗਾ ਨਹੀਂ ਪੂਰੀ ਕਰ ਲਈ ਉਹ ਜਿਹੜੀ ਬਾਬਾ ਜੀ ਬਣੀ ਹੋਈ ਹੈ ਉਹ ਤੁਹਾਨੂੰ ਕੋਈ ਲਿਖੀ ਤੁਹਾਡੀ ਜਗਾ ਹੈ ਜਿਹੜੀ ਇਹ ਸੀਗਾ ਤਾਂ ਸਾਡੀ ਬਣੀ 50 ਸਾਲ ਦੀ ਬਣੀ ਹੋਈ ਉਹਨਾਂ ਨੇ ਕਿਹਾ ਕਿ ਇਹ ਝੰਡਾ ਜਿਹੜਾ ਤੁਸੀਂ ਲਾਇਆ ਨਾ ਇਹ ਗੱਧਾ ਲਾਇਆ ਜੰਡਾ ਬਾਬਾ ਜੀ ਇਹ ਤਾਂ ਜ਼ਿਆਦਾ ਤੋਂ ਨਹੀਂ ਸ਼ਾਨਦਈ ਅਸੀਂ ਲੈ ਰਹੇ ਹਾਂ ਉਹ ਤਾਂ ਨਿਸ਼ਾਨ ਨਿਸ਼ਾਨ ਤਾਂ ਲਾਇਆ ਸੀਗਾ ਬੰਨ ਨਿਸ਼ਾਨਦੇ ਹੀ ਲੈ ਰਹੇ ਹਾਂ ਉਹ ਚਾਂਦੀ ਦੀ ਗੱਲ ਆ ਉੱਥੇ ਕੋਈ ਝੰਡਾ ਪੁੱਕੀ ਨਹੀਂ ਲਾਤੇ ਤੁਸੀਂ ਰਾਤੋਂ ਰਾਤ ਤੂੰ ਉਹ ਪੱਟ ਕੇ ਉਹ ਮਾਰੇ ਕੋਈ ਮੁਕਰ ਦੁੱਤਾ ਹੋਵੇ ਤਾਂ ਉਹ ਫੇਰ ਮਾਰਿਆ ਬਾਬਾ ਜੀ ਜਿਹੜੀ ਕਿਦਾਂ ਗੱਲਾਂ ਮਤਲਬ ਚੰਗੀਆਂ ਕਰਦੇ ਆ ਬੈਂਸ ਨਹੀਂ ਅਸੀਂ ਕਹਿੰਦੇ ਤੁਸੀਂ ਬੈਂਸ ਕਰਦੇ ਬੈਂਸ ਤੁਸੀਂ ਕਰਦੇ ਆ ਉਹ ਇੱਕ ਬਾਨਾ ਜਵਾਨਾ ਪਾਈਆਂ ਤੈਨੂੰ ਪਤਾ ਵੀ ਇੱਥੇ ਇਨਕਮ ਦਾ ਸਾਧਨ ਆ ਤੁਹਾਡਾ ਮੱਥਾ ਟੇਕਣ ਦਾ ਦੁਕਾਨਾ ਪਾਈਆਂ ਤੁਸੀਂ ਤੁਹਾਨੂੰ ਕਿਸੇ ਨੇ ਕਿਹਾ ਵੀ ਦੁਕਾਨਾ ਪਾਈਆਂ ਇੱਥੇ 50 ਦੁਕਾਨਾ ਤੁਸੀਂ ਕਰਾਇਆ ਲੈਂਦੇ ਆ ਆਹ ਮੁੰਡਾ ਜਿਹੜਾ ਆ ਉਹ ਹਮ ਸਾਨੂੰ ਦੱਸਿਆ ਝੂਲਿਆ 10000 ਰੁਪਿਆ ਹੋਗਾ ਤਿੰਨ ਦਿਨਾਂ ਦਾ ਲੈਂਦੇ ਹੋ ਗੁਰੂ ਮਹਾਰਾਜ ਆਪਣੀ ਦੁਕਾਨਾਂ ਪਾਓ ਸਾਨੂੰ ਕਿਸ ਨੇ ਕਿਹਾ ਵੀ ਕਿ ਉਹ ਦੁਕਾਨਾਂ ਕਿਉਂ ਪਾਈਆਂ ਜਿਸੀਂ ਝੰਡਾ ਉੱਥੇ ਮੜੀ ਨਿਸ਼ਾਨਦੇ ਸੀ ਅਸੀਂ ਤੁਹਾਨੂੰ ਕਹਿਤਾ ਵੀ ਤੁਸੀਂ ਆ ਬੜੇ ਜੀ ਸਾਨੂੰ ਕਰ ਲੈਂਦੇ ਹੋ ਤੁਸੀਂ ਚੋਰੀ ਪਾਤੀ ਇੰਦਾ ਥੋੜੀ ਚਾਹੀਦਾ ਤੁਹਾਨੂੰ ਛੇ ਤਾਂ ਜਿਹੜਾ ਹੈਗਾ ਨਾ ਦੇਖੋ ਤੁਸੀਂ ਜਿਹੜਾ ਪੀੜਾ ਪੈਸਾ ਹੈ ਤੁਸੀਂ ਕਹਿੰਦੇ ਉਹ ਨਹੀਂ ਤੁਹਾਨੂੰ ਕਿਹਾ ਵੀ ਸਾਡਾ ਅਸੀਂ ਕਬਜ਼ਾ ਕਰ ਲਿਆ ਉੱਥੇ ਤੁਸੀਂ ਇੰਦਾ ਕੰਦ ਕਰਦੇ ਸਾਡੀ ਆਪਣੀ ਜਗਾ ਉਹ ਕੋਈ ਆਪਣੇ ਆਪ ਪੂਰੀ ਕਰਦੇ ਆ ਜੇ ਤਾਂ ਤੁਹਾਨੂੰ ਕਹਿਤਾ ਵੀ ਇੱਥੋਂ ਲਾ ਦਿਓ ਜੀ ਚੱਕ ਦਿਓ ਜੀ ਅਸੀਂ ਲੱਗੇ ਖੋਖਾ ਮਾਰਨੋ ਫਲਾਣਾ ਕਰਨ ਲੱਗੇ ਆ ਇਹ ਤਾਂ ਤੁਸੀਂ ਕੌਣ ਕਰਨ ਤੁਹਾਡੇ ਤੇ ਬੈਠੀ ਇਹੀ ਕਿਦਰੀ ਸੀ ਕਿ ਪਿੰਡ ਦੀ ਬਹਿਨਪੋਤੀ ਦੀ ਜਮੀਨ ਹੈ ਇਸ ਜ਼ਮੀਨ ਨੂੰ ਪੂਰੀ ਹੋਣ ਦੇਣ ਤੋਂ ਕਿ ਪੂਰੀ ਹੋ ਜਾਵੇ ਜਿੱਥੇ ਤੁਹਾਡਾ ਘਰ ਤੁਹਾਡਾ ਰਹਿਣਾ ਨਹੀਂ ਕਿਸੇ ਨੇ ਕਿਹਾ ਤੁਹਾਨੂੰ ਵੀ ਘਰ ਚੱਕ ਲੋ ਇੱਥੋਂ ਜਿਆਦਾ ਕਿਸੇ ਨੇ ਕਿਹਾ ਤੁਹਾਨੂੰ ਦੱਸੋ ਬਰਾਏ ਬੰਦੇ ਨਾਲ ਇੱਕ ਮਿੰਟ ਇੱਕ ਮਿੰਟ ਬੇਸ਼ ਕਰਾਓ ਉਹ ਸਾਡੀਆਂ ਗੁਰਦੀਆਂ ਪਟਕੇ ਆ ਮਾਰੀਆਂ ਮੈਂ ਬਾਬਾ ਜੀ ਜਦੋਂ ਅਸੀਂ ਉਧਰੋਂ ਕਰਵਾ ਕੇ ਮੁੜ ਕੇ ਆਏ ਨਾ ਦੁਬਾਰਾ ਇੱਥੇ ਅਸੀਂ ਹਾਂ ਜੀ ਐਸੀ ਐਸੀ ਨੂੰ ਉਹਨਾਂ ਨੂੰ ਕੀ ਕਹਿ ਕੇ ਕਹਿ ਸਕਦੇ ਮੇਰੇ ਸਾਹਮਣੇ ਕੋਈ ਛੱਡ ਇਹ ਤੁਸੀਂ ਨੇ ਕਹਿ ਗਾ ਤੁਸੀਂ ਜਿਹੜਾ ਨਾ ਕੀ ਕਹਿ ਕੇ ਕਹੋ ਬਸ ਇਹ ਕਹਿੰਦੇ ਜੀ ਬਈ ਜਗਾ ਆਪਣੀ ਹੈ ਗੁਰੂ ਘਰ ਦੀ ਹੈ ਇਹ ਕੋਈ ਐਧਾ ਦੇ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਨਾ ਟੈਨਸ਼ਨ ਲੈਣੀ ਹੈ ਇਹ ਬੈਠ ਕੇ ਜਨਾ ਵੀ ਮਸਲਾ ਉਸ ਤੋਂ ਬਾਅਦ ਵਿੱਚ ਮੈਂ ਸਪੈਸ਼ਲ ਫੋਨ ਕਰਕੇ ਉਹਨਾਂ ਨੂੰ ਕਿਹਾ ਬਾਬਾ ਜੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੇ ਸਾਨੂੰ ਮਿੰਟੀ ਕਰਵਾ ਲੈਣ ਦਿਓ ਜਗਾ ਨਿਕਲ ਹੈ ਜਿੱਥੇ ਵੀ ਹੋਊਗੀ ਇਸ ਨਿਸ਼ਾਨ ਇੱਕ ਸਰ ਉਹਨਾਂ ਕੋਲ ਜ਼ਮੀਨ ਪੂਰੀ ਕਰਨੀ ਆ ਇੱਧਰ ਹੋਵੇ ਜਾਂ ਉੱਧਰ ਹੋਵੇ ਕੋਈ ਸਾਨੂੰ ਫਰਕ ਨਹੀਂ ਹੈਗਾ ਇਹ ਗੱਲ ਹੋਈ ਉਹਨਾਂ ਨਾਲ ਫਿਰ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮੇਰੇ ਕੋਲ ਗੱਲ ਕਹੀ ਕਿੰਦਾ ਜੀ ਵੀ ਸਾਡੇ ਤਾਂ ਸੰਗਤ ਸਾਰੇ ਚਰਵਾ ਪਿਆ ਆ ਜੀ ਬਾਬਾ ਜੋੜਾ ਕਬਜ਼ਾ ਕਰਨ ਲੱਗਾ ਇਹ ਵੀ ਮੈਂ ਉਹਨਾਂ ਦੇ ਤਸੱਲੀ ਦੁਆਈ ਮੈਂ ਕਿਹਾ ਕੋਈ ਕਬਜ਼ਾ ਨਹੀਂ ਕਰਨਾ ਸੀ ਕੋਈ ਗੱਲ ਨਹੀਂ ਕਰਨੀ ਅਸੀਂ ਨਿਸ਼ਾਨਦੇ ਹੀ ਕਰਾਉਨੇ ਆ ਤੁਸੀਂ ਉਹਲੇ ਉੱਥੇ ਜਗਾਰੇ ਛੜਨ ਆਪੇ ਜੇ ਸਵੇਰ ਦੰਦੇ ਪਹਿਲੇ ਇੱਕ ਗੱਲ ਦੱਸ ਦੁਆ ਦੇ ਜੀਵਾ ਇਹ ਕਰਕੇ ਤੋ ਆਇਸ ਤੇ ਇੱਥੇ ਹੋਣ ਛੱਡਿਆ ਉਹ ਜੋ ਨਿਆਣੇ ਨਾਲ ਪੁਲਿਸ ਆਏ ਨੇ ਸਾਰੇ ਛੱਡੋ ਬੈਠੇ ਆਏ ਤਾਂ ਕਰਕੇ ਨਿਆਣੇ ਨਾਲ ਆ ਗਏ ਤੁਸੀਂ ਕਿਤੇ ਉੱਥੇ ਨਹੀਂ ਆ ਕੇ ਖੜਾ ਸੀ ਜੇ ਅਸੀਂ ਤੁਹਾਨੂੰ ਕਹਾਂਗੇ ਕਾਇਆ ਨਾ ਕਾਇਆ ਦੀ ਕਿ ਮਨੋਰਚਾ ਘੱਟ ਦੋ ਲਾੜਨ ਨਾਲ ਖੜੇ ਹੋਗੇ ਲੋ ਤਾਂ ਜਿਹੜਾ ਜੀ ਮੋਦਰਾ ਮਾਰਨ ਬਾਬਾ ਜੀ ਨਾਲ ਸਾਰਾ ਕੁਝ ਸਿਰਫ ਜਮੀਨ ਸਾਡਾ ਬਾਬਾ ਜੀ ਬਾਬਾ ਜੀ ਨਾਲ ਖੜੇ ਨਹੀਂ ਖੜਦੇ ਤੁਸੀਂ ਜੇ ਤੁਸੀਂ ਲੋਗਾ ਬਾਬਾ ਜੀ ਨਾਲ ਹੋ ਕੇ ਕਲੀ ਕਰਾ ਕੇ ਦਿਓ ਤੁਹਾਨੂੰ ਹਾਂ ਕੀ ਬੋਲ? ਉਹ ਕੰਮ ਉਹਨਾਂ ਨੂੰ ਪੂਰੀ ਕਰਾ ਕੇ ਦਿਓ। ਹਾਂ ਸਿਆਣੇ ਵਾਲੇ ਕੰਮ ਕਰੇ ਇੱਕ ਦਿਨ ਆਪਾਂ ਸਾਰੇ ਪੈਸੇ ਦਿੱਤੇ ਉਹਨੂੰ ਤੂੰ ਪੂਰੀ ਕਰੇਗਾ ਢੱਡੇ ਕੁੜੀ ਆ ਸਾਰੇ ਅਹੀਂ ਤੇ ਲੈ ਜਾਣੇ ਇੱਕ ਹੀ ਜਗ੍ਹਾ ਬੈਠੇ ਫਿਰ ਸਾਹਿਬਾਂ ਨੂੰ ਆਪਾਂ ਲਾ ਕੇ ਉਹ ਨਾਲ ਲੱਗੇ ਕਰਾ ਕੇ ਉਹ ਬਾਈ ਮੁੰਡਾ ਆਪਾਂ ਕਰੀਏ ਬਾਬਾ ਜੀ ਨੂੰ ਆ ਕੇ ਰੋਟੀ ਖਾਣੇ 12:00 ਵਜੇ ਆਓ ਕਿ ਜੀ ਤੁਸੀਂ ਆ ਕੇ ਕਿਹਾ ਕਿ ਨਹੀਂ ਆਪੇ ਅਸੀਂ ਆ ਕੁਛ ਕਰਨ ਲੱਗੇ ਆ ਕਿਉਂ ਨਹੀਂ ਕਿਹਾ ਕਿਉਂ ਨਹੀਂ ਕਿਹਾ ਜਿੱਦਣ ਦੀ ਗੱਲ ਹੋ ਗਈ ਆ ਉਹਨਾਂ ਨੇ ਆ ਕੇ ਮੇਰੇ ਜੀ ਚਲੋ ਕੋਈ ਨਹੀਂ ਬੇਵਰੀ ਹੋ ਜਾਂਦੀ ਹੈ ਨੌਚਾਨੀ ਹੋ ਸਕਦੀ ਹੈ ਨਹੀਂ ਗੱਲ ਫੈਨਗੀ ਬਾਬਾ ਜੀ ਸਾ ਅਸੀਂ ਤੁਹਾਨੂੰ ਤਸੱਲੀ ਦਿਵਾਉਣ ਦੇ ਹਾਂ ਸਰਪ੍ਰਧਾਨ ਜੀ ਆਣ ਗਏ ਕੋਈ ਗੱਲ ਨਹੀਂ ਇਦਾਂ ਦੀ ਹੁੰਦੀ ਬਾਬਾ ਜੀ ਨੂੰ ਬਾਬਾ ਕਿਉਂ ਨਾ ਸਪੈਸ਼ਲ ਜਿਨ੍ਹਾਂ ਚ ਸਾਡੀ ਬੇਨਤੀ ਪੂਰੀ ਨਹੀਂ ਹੁੰਦੀ ਉਹ ਸਾਰਿਆਂ ਝੰਡੇ ਪਟਦੇ ਆ ਇਹਦੇ ਕੋਈ ਗੱਲ ਨਹੀਂ ਜੇ ਸਾਡੇ ਉਹਨੂੰ ਛੇੜਿਆ ਨਾ ਬੇਨਤੀ ਸੁਣੇ ਕੋਈ ਪਿਛਾ ਨਾ ਅਸੀਂ ਸਰਕਾਰ ਵਾਈ ਉਹ ਤੁਹਾਡੀ ਫਿਰ ਕਾਰਵਾਈ ਕਿਤੇ ਜਾ ਕੇ ਪੱਤਣੀ ਆਉਣ ਤਾਂ ਉਹਨੂੰ ਪਤਾ ਲੱਗਦਾ ਸਾਡੀ ਜਗ੍ਹਾ ਇੱਥੇ ਟੱਕਿਆ ਅਸੀਂ ਹੋਰ ਬਹੁਤ ਲੱਗਿਆ ਜੇ ਅਸੀਂ ਕਦੇ ਖੇਤੀ ਦੇਣੀ ਜਾਂ ਅਸੀਂ ਢੋਣਾ ਜਾਂ ਅਸੀਂ ਟੱਚ ਫੇਰਨੀ ਉੱਥੇ ਅਜ ਤਾਂ ਤੁਹਾਡੇ ਬਾਅਦ ਤੇ ਵੀ ਚਲੋ ਸੰਗ ਤੇ ਇੱਥੇ ਆਉਂਦੀਆਂ ਸੰਗ ਨੂੰ ਪਤਾ ਲੱਗਿਆ ਸੀ ਇੰਨੀ ਇੰਨੀ ਤਾਕਤ ਦੇ ਮਾਲਕ ਹੈ ਨਹੀਂ ਸਾਡੀ ਜਾਇਦਾਦ ਹੈ ਅਸੀਂ ਤਾਂ ਉਹ ਬਣਾਉਂਦੇ ਆਪਣੇ ਆਪਣੇ ਬਟਾ ਬਣਾ ਕੇ ਬੈਠ ਗਏ ਇੱਦਾਂ ਨਹੀਂ ਕਰਨੀ ਬਾਹਾਪੁਰਸ਼ਾਂ ਦੀ ਜਗ੍ਹਾ ਆ ਮਹਾਪੁਰਸ਼ਾਂ ਨੂੰ ਐਨੋ ਇੱਜ਼ਤ ਮਾਣਨਾ ਫਿਆਸਲਾ ਕਿਉਂ ਕਰਿਆ ਜਾਨੀ ਕਿੰਨੀ ਖੁਸ਼ ਹੋ ਰਹੀ ਨਹੀਂ ਤੁਹਾਡੇ ਕੋਲੇ ਜਿੱਦੇ ਜਾਇਦਾਦ ਨਹੀਂ ਬਾਬਾ ਜੀ ਕਿਸੇ ਦੇ ਵੀ ਇਹੋ ਕੋਈ ਗੋਗਦੀ ਲੋ ਨਹੀਂ ਖਾਦੀ ਖੜੇ ਗਏ ਨਹੀਂ ਇੱਕ ਇੱਕ ਰੁਪਈਆ ਦੇ ਆਸੀਂ ਪੂਰਾ ਕਰਕੇ ਦੇਣਾ ਉਹਨਾਂ ਨੂੰ ਪੈਸਾ ਲੈਣੇ ਸਾਡੀ ਗੱਲ ਨਹੀਂ ਸਮਝਦੇ ਆਪਾਂ ਤਾਂ ਸੇਵਾਦਾਰ ਆਂ ਸੇਵਾਦਾਰ ਬਣ ਕੇ ਰਹਿਣਾ ਅਸੀਂ ਜਿਹੜੇ ਕਿਸੇ ਨਾਂ ਦੇ ਨਾਮ ਦੇ ਨਹੀਂ ਨਹੀਂ ਜਿਹੜੀ ਆ ਜਗ੍ਹਾ ਲਈ ਆ ਕਿਸੇ ਨਾਂ ਦੇ ਹੈ ਮਾਰੀ ਜਾਂਦਾ ਕੰਮ ਲਿਆ ਸੇਵਾਦਾਰ ਜੀ ਸਪਾਰਮ ਸਤਿਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਸਾਜ ਸੰਗਤ ਜੀਓ ਅੱਜ ਬਹੁਤ ਹੀ ਸਮਾਂ ਖੁਸ਼ੀ ਦਾ ਮਿਲਿਆ ਜਰੂਰ ਦਾਸ ਸਾਧੂ ਸੰਪਰਦਾਸ ਸੁਸਾਇਟੀ ਡਿਸਟ੍ਰਿਕਟ ਪੰਜਾਬ ਬਲੋਂ ਜਿਨ੍ਹਾਂ ਦੇ ਚੇਅਰਮੈਨ ਸੰਤ ਸਬੰਦਸ ਮਹਾਰਾਜ ਜੇਰੇ ਸੋ ਸੰਤ ਬਾਬਾ ਸਿਦਰ ਲਾ ਜੀ ਬੋਣ ਪ੍ਰਧਾਨ ਸੋ ਨਿਰਮਲ ਦਾਸ ਮਹਾਰਾਜ ਜੇਰੇ ਸੋ ਸੰਤ ਬਾਬਾ ਬੀਤਮ ਦਾਸ ਜੀ ਰਾਜਪੁਰ ਸਰਪਤੋਂ ਜਿਨ੍ਹਾਂ ਦੀ ਰਹਿਨਮਾਈ ਹੇਠ ਅੱਜ ਅਸੀਂ ਸਾਰੀ ਹੀ ਸੰਗਤ ਦੇ ਸੰਜੋਗ ਔਰ ਪਿਆਰ ਬਲਿਸ਼ਾਨ ਜਾਂ ਸੰਗਤ ਅੰਦਰ ਸੰਜੋਗ ਦੇ ਨਾਲ ਇਹ ਜੋ ਛੱਤੀ ਕਿੱਲੇ ਕੜਸੀ ਜ਼ਮੀਨ ਖਰੀਦੀ ਗਈ ਸੀ ਗੁਰੂ ਅਰਜਨ ਸਾਹਿਬ ਨੂੰ ਸਰਦਾਰ ਸੋਪਰਦਾਸ ਸੁਸਾਇਟੀ ਗੁਰੂ ਅਰਜਨ ਮਹਾਰਾਜ ਦੇ ਨਾਂ ਤੇ ਜਨਾ ਦੀ ਮਹਾਪੁਸ਼ਾ ਬਲੋ ਅਪਲੀਕੇਸ਼ਨ ਨੂੰ ਸ਼ਾਨਦਹੀ ਦੇ ਵਾਸਤੇ ਮੰਗਲ ਅ ਤਸੀਲਦਾਰ ਨੂੰ ਆਪਾਂ ਇੱਕ ਗੜ ਸਿੰਘ ਕਨ ਨੂੰ ਦਿੱਤੀ ਗਈ ਸੀ ਜਨਾ ਨੇ ਦੋ ਨਾਂ ਦੇ ਸਨੋਂ ਕੋ ਤਹਿਸੀਲਦਾਰ ਔਰ ਫਟਵਾਰੀਆਂ ਨੇ ਰਲ ਕੇ ਔਰ ਸਰਕਾਰੀ ਮੁਲਾਜ਼ਮਾਨ ਨੇ ਸਾਰਿਆਂ ਨੇ ਇਕੱਤਰ ਹੋ ਕੇ ਇਸ ਨਿਸ਼ਾਨ ਦਹੀ ਦਾ ਜੋ ਅੱਗ ਕਰਵਾਇਆ ਸੀਗੇ ਜਿਹਦਾ ਦਸਤੋਂ ਐਸਟੀਮੇਟ ਲੱਗਾ ਹੈਗਾ ਹੈ ਕਿ ਕਿਰੇਵਾਂ ਲਗਭਗ 5 ਕਿੱਲੇ ਤੋਂ ਜਮੀਨ ਜਿਹੜੀ ਹੈਗੀ ਆ ਕੋਈ ਕਿਸੇ ਪ੍ਰਾਈਵੇਟ ਤਬਦੀ ਥੱਲੇ ਹੈਗੀ ਆ ਅਸੀਂ ਉਹਦੇ ਬਾਰੇ ਕਾਫੀ ਮਤਲਬ ਕਿ ਸਵੇਰ ਤੋਂ ਲੱਗੇ ਕਾਫੀ ਅ ਸੰਜਸ਼ ਕਰ ਰਹੇ ਸੀਗੇ ਔਰ ਹਾਲੇ ਤੱਕ ਉਹ ਪਤਾ ਨਹੀਂ ਲੱਗ ਰਿਹਾ ਪਰ ਇਧਰੋਂ ਆਹ ਜ਼ਮੀਨ ਦਾ ਜਿਹੜਾ ਸਰਵੇਖੇ ਦਾ ਨਿਸ਼ਾਨ ਦੇਖੀ ਸਾਡੀ ਬਤਲੇ ਪਹੁੰਚ ਪੀਓਗਾ ਅਸੀਂ ਉਸ ਰੋਪੜ ਦੀ ਜ਼ਮੀਨ ਰੋਪੜ ਦੇ ਵਿੱਚ ਆਉਂਦੀ ਹੈ ਇਹ ਜ਼ਮੀਨ ਨੂੰ ਜਿਹਦੇ ਵਿੱਚ ਅਸੀਂ ਆ ਗੁਰੂ ਮਹਾਰਾਜ ਦਾ ਪ੍ਰਕਾਸ਼ ਵਿਹਾਰਾ 688 ਨਾ ਪ੍ਰਕਾਸ਼ਾੜਾ ਆ ਰਹੇ ਆ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆ ਇਧਰ ਸਫਾਈ ਦਾ ਕੰਮ ਜਿਹੜਾ ਸੀ ਉਹ ਚਾਲੂ ਕੀਤਾ ਗਿਆ ਜਿਸ ਦੇ ਵਿੱਚ ਅ ਸ਼ਾਂਚੂ ਹੰਗਾ ਸ਼ਾਂਤ ਸਿਮਿੰਦਰ ਦਾਸ ਮਹਾਰਾਜੀ ਨੇ ਇਹ ਹੋਰ ਵੀ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਇਹ ਵਿਵਾਦ ਖੜਾ ਕੀਤਾ ਹੈ ਕਿ ਇੱਥੇ ਕਬਜ਼ਾ ਕਰਨ ਵਾਸਤੇ ਆਏ ਆ ਜਾਂ ਨਜਾਇਜ਼ ਤੱਕੇ ਸਾਹੀ ਕਰ ਰਹੇ ਆ ਪਰ ਇਹ ਗੱਲ ਝੂਠੀ ਆ ਤੁਸੀਂ ਸਾਰੀ ਸੰਗਤ ਆਣ ਕੇ ਇੱਥੇ ਦੇਖ ਵੀ ਸਕਦੇ ਆ ਜਿੱਥੇ ਅਸੀਂ ਖੜੇ ਆ ਇਹ ਸਾਰੀ ਜਗ੍ਹਾ ਜਿਹੜੀ ਹੈਗੀ ਆ ਇਹ ਰੋਪੜ ਦੇ ਵਿੱਚ ਪੈ ਰਹੀ ਆ ਔਰ ਪੰਜ ਕਿਲੇ ਜਮੀਨ ਜਿਹੜੀ ਆ ਉਹ ਹਾਲੇ ਸਾਡੀ ਮਤਲਬ ਨਿਕਲਦੀ ਪਈ ਆ ਉਸ ਵੀ ਅਪਲੀਕੇਸ਼ਨ ਦੇ ਕੇ ਤਾਂ ਉਹ ਵੀ ਕੋਡਾਉਣੀ ਚਾਹੁੰਦੇ ਐ ਸਮਝ ਤੁਹਾਨੂੰ ਪਤਾ ਲੱਗ ਗਿਆ ਤੇ ਉਹ ਜਗਾ ਸਰਕਾਰੀ ਤੌਰ ਤੇ ਸਾਨੂੰ ਮਤਲਬ ਹੋਰ ਵੀ ਨਿਕਲਣੇਗੀ ਅਸੀਂ ਉਸ ਜਗਾ ਨੂੰ ਨਿਸ਼ਾਨਦੇਹੀ ਜਿਹੜੀ ਜਿੱਥੇ ਜਿੱਥੇ ਆਏਗੀ ਉੱਥੇ ਉੱਥੇ ਨਿਸ਼ਾਨਦੇਹੀ ਲਵਾਵਾਂਗੇ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਕਿੱਥੇ ਕਿੱਥੇ ਜ਼ਮੀਨ ਹੈ ਕਿਉਂਕਿ ਜੰਗਲ ਏਰੀਆ ਆ ਜੰਗਲ ਏਰੀਆ ਦੇ ਵਿੱਚ ਸਵੇਰ ਤੋਂ ਲਾ ਕੇ ਅੱਗੇ ਵੀ ਇੱਕ ਦਿਨ ਅਸੀਂ ਇਸੇ ਤਰ੍ਹਾਂ ਮਤਲਬ 8 ਤਰੀਕ ਨੂੰ ਆਏ ਸੀਗੇ ਸਾਰੀ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਪਰ ਉਹ ਨਹੀਂ ਅੱਗੇ ਪਿੱਛੇ ਹੋ ਰਹੀ ਸੀ ਅੱਜ ਅਸੀਂ ਦੋਨਾਂ ਪਾਸਿਆਂ ਤੋਂ ਔਰ ਦਰਸ਼ਕਾਂ ਤੋਂ ਤੇ ਮੈਨਪੁਰ ਨੰਗਲ ਤਹਿਸੀਲ ਤੋਂ ਵੀ ਜਿਹੜੇ ਸੀਗੇ ਉਹਨਾਂ ਨੇ ਆਪਣੇ ਕਾਨੂੰਗੋ ਫਤਵਾਰੇ ਤਹਿਸੀਲਦਾਰ ਕੋਲ ਭੇਜੇ ਸੀਗੇ ਔਰ ਉਹਨਾਂ ਦੇ ਰਨ ਮਾਈਟ ਉਹਨਾਂ ਦੇ ਜੋ ਵੀ ਉਹਨਾਂ ਨੇ ਜਿੱਥੇ ਜਿੱਥੇ ਨਿਸ਼ਾਨਦੇਲ ਹੋਈ ਆ ਉਸ ਹਿਸਾਬ ਦੇ ਨਾਲ ਜ਼ਮੀਨ ਜਿਹੜੀ ਆ 5 ਏਕੜ ਜਿਹੜੀ ਆ ਉਹ ਖਾਲੇ ਸਾਡੀ ਪਿੰਡ ਵਿੱਚ ਪਈ ਆ ਅਸੀਂ ਉਹ ਵੀ ਜ਼ਮੀਨ ਦਾ ਪੂਰਾ ਕਰਨਾ ਚਾਹੁੰਦੇ ਹੈਗੇ ਆ ਕਿ ਸਾਡੀ ਉਹ ਜ਼ਮੀਨ ਕਿੱਥੇ ਹੈਗੀ ਅਸੀਂ ਸਰਕਾਰ ਨੂੰ ਵੀ ਇਹ ਗੱਲ ਕਰਵਾਵਾਂਗੇ ਕਿ ਜਿਹੜੀ ਜ਼ਮੀਨ ਸਾਡੀ ਇੱਧਰ ਨਿਕਲਦੀ ਰੋਪੜ ਲੱਗਦੀ ਆ ਉਹਨੂੰ ਮਤਲਬ ਪੂਰਾ ਕੀਤਾ ਜਾਵੇ ਸਾਡਾ ਹੋਰ ਕੋਈ ਵਿਵਾਦ ਨਹੀਂ ਹੈ ਇਹ ਸਾਡੀ ਇੱਕ ਸੋਚਣੀ ਹੈ ਜੀ ਆ ਕਿ ਕਬਜ਼ਾ ਕਰਨਾ ਆ ਜਾਂ ਕਿੱਦਾਂ ਕਰਨਾ ਨਹੀਂ ਕੋਈ ਕਬਜ਼ਾ ਨਹੀਂ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਇਤਿਹਾਸਕ ਸਥਾਨ ਬੋਲਦੇ ਆ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇਹ ਵੀ ਇਤਿਹਾਸਕ ਸਥਾਨ ਹੈ ਆ ਵਿਵਾਦ ਵਾਲੀ ਕੋਈ ਗੱਲ ਨਹੀਂ ਹੈ ਪਿਆਰ ਦੀ ਗੱਲ ਆ ਸਿਰਫ ਗੱਲ ਇਹ ਹੈ ਕਿ ਜ਼ਮੀਨ ਅਸੀਂ ਪੂਰੀ ਕਰਨੀ ਚਾਹੁੰਦੇ ਆ ਉਹ ਜਿੱਥੇ-ਜਿੱਥੇ ਆ ਗਿਆ ਉੱਥੇ ਨਿਸ਼ਾਨ ਲੱਗ ਜਾਣਗੇ ਸਾਡਾ ਕੋਈ ਕਿਸੇ ਨਾਲ ਵਿਵਾਦ ਨਹੀਂ ਹੈਗਾ ਐਵੇਂ ਇੱਕ ਸੰਗਤ ਨੂੰ ਗੁੰਮਰਾਹ ਕਰਨਾ ਜਾਂ ਇਹੋ ਜਿਹੇ ਵਿਚਾਰ ਦੇਣੇ ਆ ਉਹ ਗਲਤ ਸੋਚ ਛੋਟੀ ਸੋਚ ਆ ਜੇ ਤੁਹਾਡਾ ਮਤਲਬ ਗੁਰੂ ਅਰਜਨ ਸਾਹਿਬ ਜੀ ਦੇ ਨਾਸਮਰਪਤ ਹੋ ਕੇ ਚੱਲਦੇ ਫਿਰ ਤੁਹਾਡੀ ਕੋਈ ਵਿਚਾਰ ਨਹੀਂ ਅਸੀਂ ਪਹਿਲਾਂ ਵੀ ਬੇਨਤੀ ਕਰਕੇ ਗਏ ਸੀਗੇ ਕਿ ਬਾਬਾ ਜੀ ਅਸੀਂ ਪੈਸੇ ਜਿਸ ਸੰਗਤ ਨੇ ਮਤਲਬ ਥੋੜਾ ਥੋੜੇ ਕਰਕੇ ਇਕੱਠੇ-ਇਕੱਠੇ ਕਰਕੇ ਉਹ ਦਿੱਤੇ ਹੈਗੇ ਆ ਜ਼ਮੀਨ ਖਰੀਦੀ ਗਈ ਆ ਉਸ ਜ਼ਮੀਨ ਨੂੰ ਸਾਨੂੰ ਪੂਰੀ ਕਰ ਲੈਂਦੇ ਹੋ ਕਿ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਉਹਨਾਂ ਕੋਲ ਦੀ ਮੇਨ ਜਿਹੜੀ ਅਸੀਂ ਪੂਰੀ ਕਰਵਾ ਲਈਏ ਪਰ ਤੁਹਾਡੇ ਨਾਲ ਸਾਡਾ ਕੋਈ ਇਦਾਂ ਦਸਤਾਵੇਜ਼ ਨਹੀਂਗਾ ਪਰ ਪਤਾ ਨਹੀਂ ਮਹਾਂਪੁਰਖਾਂ ਦੇ ਵਿਚਾਰ ਕਿਸ ਤਰ੍ਹਾਂ ਨੇ ਇਹ ਤਾਂ ਸੋਚ ਇਹ ਹੋ ਗਈ ਆ ਪਰ ਸੰਗਤ ਇਸ ਗੱਲ ਤੇ ਗਮਰਾਹ ਨਾ ਹੋਵੇ ਅਗਰ ਜੇ ਇਸ ਤਰ੍ਹਾਂ ਨੂੰ ਮਨ ਦੇ ਵਿੱਚ ਸ਼ੰਕਾ ਭਾਰਮ ਆ ਤਾਂ ਉਹ ਜਦੋਂ ਮਰਜ਼ੀ ਡਿਸਕਸ ਕਰ ਸਕਦਾ ਹੈ ਕੋਈ ਇਦਾਂ ਦੀ ਗੱਲ ਨਹੀਂ ਖੁੱਲ੍ਹਾ ਤਾਂ ਵਿਚਾਰਿਆ ਸਾਡਾ ਕੋਈ ਕਿਸੇ ਨਾਲ ਕੋਈ ਤੱਕਾ ਸਾਹੀ ਨਹੀਂ ਕੋਈ ਮੁਤਲੇ ਹੋ ਜਾਣੀ ਸਾਰਿਆਂ ਦਾ ਸਤਕਾਰ ਆ ਇੱਧਰ ਵੀ ਸਤਿਗੁਰੂ ਅਰਦਾਸ ਮਹਾਰਾਜ ਆ ਇੱਧਰ ਵੀ ਸਤਿਗੁਰੂ ਅਰਦਾਸ ਮਹਾਰਾਜ ਜੀ ਅਸੀਂ ਕਿਹਨੂੰ ਕਮਾਂਗੇ ਸਾਰੇ ਪਾਸੇ ਉਹਨਾਂ ਦਾ ਪਸਾਰ ਆ ਇਹ ਕਿਸੇ ਦਾ ਕੋਈ ਨਿੱਜੀ ਮਾਮਲਾ ਨਹੀਂ ਹੈ ਕਿ ਸਾਡਾ ਕੋਈ ਨਿੱਜੀ ਮਾਮਲਾ ਜਾਂ ਅਸੀਂ ਗੁੰਨੇ ਜੀ ਕਬਜ਼ਾ ਕੀਤਾ ਆ ਨਹੀਂ ਇਹ ਗੱਲਾਂ ਖਿਆਲ ਗਲਤ ਆ ਜੇ ਗੁਰੂ ਰੂਪਦਾਸ ਮਹਾਰਾਜ ਦੇ ਨਾਂ ਤੇ ਇਹੋ ਜਿਹੇ ਵਿਚਾਰ ਜੜੇ ਆ ਸਾਡੇ ਤੇ ਨਹੀਂ ਆਉਣੇ ਚਾਹੀਦੇ ਸੰਗਤ ਨੂੰ ਪਿਆਰ ਦੇ ਨਾਲ ਰੱਖਣਾ ਚਾਹੀਦਾ ਹੈ ਸੰਗਤ ਨੂੰ ਇਕੱਠੇ ਕਰਨਾ ਚਾਹੀਦਾ ਨਾ ਕਿ ਵਖੇੜਨਾ ਚਾਹੀਦਾ ਅੱਗੇ ਸਾਡੇ ਵਿੱਚ ਬਹੁਤ ਵਖੇੜਤਾ ਹੈ ਪਰ ਅਸੀਂ ਉਹ ਨਹੀਂ ਪਾਉਣਾ ਚਾਹੁੰਦੇ ਅਸੀਂ ਸਾਰੇ ਅੰਗ ਦੇ ਨਾਲ ਪਿਆਰ ਔਰ ਸਰਕਾਰ ਦੇ ਨਾਲ ਇਹ ਕਾਰਜ ਜਿਹੜੇ ਆ ਇੰਨੇ ਪ੍ਰਚਾਰਨੇ ਚਾਹੁੰਦੇ ਆ ਔਰ ਗੁਰੂਵੰਦ ਸਾਹਿਬ ਜੀ ਦੇ ਆਗਮਨ ਗੁਰਪ੍ਰੀਤਿਆਂ ਸਾਰਿਆਂ ਸੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਹੋਲੇ ਸ਼ੁਨਰਪਾਇ ਸਤੁਰਨਾਥ ਸਵਾਹਰਾਜ ਕੀ ਜੈ ਗੁਰੂ ਰੂਪ ਸਾਸੰਗ ਜੀ ਬਦੇਸ਼ਾਂ ਦੀਆਂ ਸੰਗਤਾਂ ਨੇ ਰਲ ਕੇ ਇੰਡੀਆ ਦੀ ਪੰਜਾਬ ਦੀ ਸੰਗਤਾਂ ਨੇ ਰਲ ਮਿਲ ਕੇ ਸਾਡੇ ਮਹਾਪੁਰਸ਼ ਸ਼੍ਰੀ ਅਕਸਰ ਸੰਤ ਬਾਬਾ ਨਿਰਮਲ ਦਾਸ ਜੀ ਜੋ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਸ ਸਰਗੀ ਦੇ ਪ੍ਰਧਾਨ ਸਾਹਿਬ ਹਨ ਸਾਡੇ ਮਹਾਪੁਰਸ਼ ਸਾਰੇ ਮਹਾਂਪੁਰਸ਼ਾਂ ਨੇ ਰਲ ਮਿਲ ਕੇ ਇਹ ਜੋ ਜ਼ਮੀਨ ਖਰੀਦੀ ਹੈ ਸੰਗਤਾਂ ਦਾ ਸਹਿਯੋਗ ਦਾ ਸਹਿਯੋਗਦਾਨ ਹੈ ਜੋ ਬਦਿਸ਼ਾਂ ਵਿੱਚ ਸੰਗਤਾਂ ਬੈਠੇ ਉਹਨੇ ਪੈਸਾ ਪੈਸਾ ਇਕੱਠਾ ਕਰਕੇ ਇਸ ਜ਼ਮੀਨ ਵਾਸਤੇ ਮਹਾਂਪੁਰਸ਼ਾਂ ਨੂੰ ਦਿੱਤਾ ਹੈ ਤੇ ਮਹਾਂਪੁਰਸ਼ਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਜ਼ਮੀਨ 36 ਏਕੜ ਖਰੀਦੀ ਹੈ ਜੋ 5 ਏਕੜ ਹਾਲੇ ਜ਼ਮੀਨ ਹੈ ਉਹ ਹਾਲੇ ਸਾਡੇ ਕੋਲ ਨਹੀਂ ਤੇ ਉਸ ਦਾ ਮਤਲਬ ਅਸੀਂ ਸਰਕਾਰ ਕੋ ਵੀ ਬੇਨਤੀ ਕਰਦੇ ਆ ਕਿ ਉਹ ਸਾਨੂੰ 5 ਏਕੜੇ ਜ਼ਮੀਨ ਪੂਰੀ ਕਰਕੇ ਦਿੱਤੀ ਛੱਤੇ ਕਿੱਲੇ ਪੂਰੀ ਕਰਕੇ ਦਿੱਤੀ ਜਾਵੇ ਸਾਡਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕੋਈ ਬਾਦ ਵਿਵਾਦ ਨਹੀਂ ਅਸੀਂ ਸਵੇਰ ਤੱਕ ਕਿਸੇ ਨੂੰ ਕੁਝ ਨਹੀਂ ਕਿਹਾ ਲੇਕਿਨ ਉਹਨਾਂ ਨੇ ਜਕਾਰੇ ਲਾਏ ਆ ਸਾਨੂੰ ਕੋਈ ਫਰਕ ਨਹੀਂ ਸਾਡੀਆਂ ਸੰਗਤਾਂ ਰਲ ਮਿਲ ਕੇ ਸੇਵਾ ਕਰ ਰਹੀਆਂ ਤੇ ਆਪਾਂ ਸਾਰੇ ਰਲ ਮਿਲ ਕੇ ਇਹੋ ਹੀ ਬੇਨਤੀ ਕਰਦੇ ਆਂ ਕਿ ਸ੍ਰੀ ਗੁਰੂ ਰਵਦਾਸ ਜੀ ਮਹਾਰਾਜ ਦੇ ਨਾਂ ਤੇ ਇਹ ਜ਼ਮੀਨ ਆ ਸ੍ਰੀ ਗੁਰੂ ਰਵਦਾਸ ਮਹਾਰਾਜ ਦਾ ਇਹ ਜੋ ਅਸਥਾਨ ਆ ਆਪਾਂ ਕਿਸੇ ਦੇ ਨਾਲ ਵੀ ਵਿਵਾਦਾਂ ਘਾਟਾ ਨਹੀਂ ਕਰਦੇ ਨਾ ਕਰਨ ਦੀ ਸਾਨੂੰ ਜ਼ਰੂਰਤ ਆ ਆਪਾਂ ਸਾਰਿਆਂ ਨੇ ਰਲ ਮਿਲ ਕੇ ਚੱਲਣਾ ਹੈ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਪਰਮ ਸਤਿਕਾਰਯੋਗ ਗੁਰੂ ਰੂਪ ਸਤ ਸੰਗਤ ਜੀ ਤੇ ਸਾਰੀਆਂ ਸੰਗਤਾਂ ਦੀ ਇਹ ਸਾਰੀ ਸੰਗਤ ਦੀ ਜਗ੍ਹਾ ਹੈ ਕੱਲੇ ਮਹਾਂਪੁਰਸ਼ਾਂ ਦੀ ਨਹੀਂ ਸ੍ਰੀ ਗੁਰੂ ਰਵਦਾਸ ਬੇਗੰਪੁਰਾ ਸਦਨ ਜੋ ਕਿ ਮਾਪੁਰਸ਼ਾ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਇਸ ਨੂੰ ਬਣਾਉਣਾ ਹੈ ਇੱਥੇ ਬੇਗਮਪੁਰਾ ਬਸਾਉਣਾ ਰਲ ਮਿਲ ਕੇ ਸਾਰਿਆਂ ਨੇ ਤਾਂ ਸਾਡਾ ਕਿਸੇ ਦੇ ਨਾਲ ਕੋਈ ਬਾਦ ਵਿਵਾਦ ਨਹੀਂ ਬਸ ਇੰਨੀ ਸਾਡੀ ਬੇਨਤੀ ਸਰਕਾਰ ਅੱਗੇ ਬੇਨਤੀ ਆ ਕਿ ਸਾਨੂੰ ਜਿਹੜੇ 5 ਏਕੜ ਹਾਲੇ ਸਾਡੀ ਜ਼ਮੀਨ ਰਹਿੰਦੀ ਆ ਉਹ ਸਾਨੂੰ ਲੈ ਕੇ ਦਿੱਤੀ ਜਾਵੇ ਜਿਨ੍ਹਾਂ ਦੇ ਕਬਜ਼ੇ ਤੰਦੇ ਆ ਜੈਗੁਰਦੇਵ ਤੰਗੂਤ ਜੈਗੁਰਦੇਵ